ਸਤਿ ਸ੍ਰੀ ਅਕਾਲ ਜੀ। ਇੱਕ ਵੱਡਾ ਚਮਚਾ ਦੇਸੀ ਘਿਓ ਦਾ ਪਾਤਾ, ਘਿਓ ਗਰਮ ਹੋਇਆ, ਅੱਧਾ ਕੱਪ ਆਪਾਂ ਦੁੱਧ ਦਾ ਪਾਤਾ, ਦੁੱਧ ਨੂੰ ਉਬਾਲੀ ਆ ਗਈ ਆ ਤੇ ਇਹਦੇ ਵਿੱਚ ਆਪਾਂ ਪਾਉਨੇ ਆ ਜੀ ਮਿਲਕ ਪਾਊਡਰ। ਠੀਕ ਆ ਜੀ, ਆਪਾਂ ਬਰਫੀ ਬਣਾਉਣ ਲੱਗੇ, ਬਹੁਤ ਟੇਸਟੀ ਬਣਦੀ ਆ। ਅੱਧਾ ਕੱਪ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਦਾ ਪਾਤਾ, ਇਹਨੂੰ ਵੀ ਆਪਾਂ ਮਿਕਸ ਕਰੀ ਜਾਣਾ ਹੈ ਚੰਗੀ ਤਰ੍ਹਾਂ। ਤੇ ਮੈਂ ਖੰਡ, ਬਦਾਮ ਤੇ ਕਾਜੂ ਤਿੰਨੇ ਚੀਜ਼ਾਂ ਜਿਹੜੀਆਂ ਪੀਸ ਲਈਆਂ, ਸਿਰਫ ਦੋ ਚਮਚੇ ਖੰਡ ਦੇ ਮੈਂ ਪੀਸੇ ਇਹਦੇ ਵਿੱਚ, ਕਿਉਂਕਿ ਸਾਰੀਆਂ ਚੀਜ਼ਾਂ ਮਿੱਠੀਆਂ ਆ, ਇਸ ਕਰਕੇ ਆਪਾਂ ਮਿੱਠਾ ਬਿਲਕੁਲ ਘੱਟ ਪਾਇਆ। ਦੋ ਚਮਚੇ ਵਿੱਚੇ ਪੀਸ ਲਏ ਸੀ ਆਪਾਂ, ਉਹ ਵੀ ਪਕਾ ਲਿਆ। ਅੱਧਾ ਚ ਅੱਧਾ ਹੀ ਕੱਪ ਜਿਹੜਾ ਆਪਾਂ ਨਾਰੀਅਲ ਦਾ ਬੁਰਾਦਾ ਪਾਤਾ, ਇਹਨੂੰ ਵੀ ਪਕਾ ਲਿਆ। ਮੀਡੀਅਮ ਸੇਕ ਦੇ ਤੇ ਇਹਨੂੰ ਆਪਾਂ ਪਕਾਈ ਜਾਣਾ, ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੁੰਦੀ ਆ। ਛੋਟੀ ਜਿਹੀ ਥਾਲੀ ਨੂੰ ਮੈਂ ਘਿਓ ਲਾ ਕੇ ਪਹਿਲੇ ਰੱਖ ਲਿਆ ਸੀ ਤੇ ਇਹਨੂੰ ਇਸ ਤਰ੍ਹਾਂ ਆਪਾਂ ਸੈੱਟ ਕਰ ਦੇਣਾ, ਪੂਰੀ ਥਾਲੀ ਵਿੱਚ ਨਹੀਂ ਪਾਉਣਾ, ਇਹਨੂੰ ਪਤਲਾ ਹੋ ਜਾਣਾ ਜ਼ਿਆਦਾ ਜਿਹੜੇ ਪੀਸ ਇਹਦੇ। ਤੇ ਉੱਪਰ ਮੈਂ ਪਾਤਾ ਸੀਗਾ ਪਿਸਤਾ ਕੱਟ ਕੇ ਤੇ ਘੰਟਾ ਕੁ ਇਹਨੂੰ ਫ੍ਰਿਜ 'ਚ ਰੱਖਤਾ, ਠੰਡਾ ਹੋ ਗਿਆ, ਪੀਸ ਕੱਟ ਲਿਆ। ਦੇਖੋ ਬਰਫੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ।